ਨੇ ਲਾਈਵ ਪ੍ਰੋਗਰਾਮ ਆਪਣਾ ਕੀਤਾ ਹੈ, ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਨਾਲ ਹੀ ਅਵਤਾਰ ਸਿੰਘ ਜੀ ਕੈਂਥ, ਮੁੱਖ ਸੇਵਾਦਾਰ, Shri Sukhmani Sahib Sewa Society Bathinda. ਭਾਈ ਅਵਤਾਰ ਸਿੰਘ ਜੀ ਕੈਂਥ, ਮੁੱਖ ਸੇਵਾਦਾਰ, Shri Sukhmani Sahib Sewa Society Bathinda, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਰਨਜੀਤ ਸਿੰਘ ਜੀ ਖਿਆਲੀ ਵਾਲਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ ਜੀ। ਨਾਲ ਹੀ ਜਿਹੜੇ ਬੱਚਿਆਂ ਨੇ ਜੋ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਹੈ ਦੋ ਰੋਜ਼ਾਂ ਤੋਂ ਲੈ ਕਰਕੇ ਡੈਕੋਰੇਸ਼ਨ ਦੀ, ਉਹਨਾਂ ਨੂੰ ਬੇਨਤੀ ਕਿ ਇੱਕੀ ਤਰੀਕ ਨੂੰ ਉਹਨਾਂ ਦਾ ਸਨਮਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਣਾ ਹੈ। ਉਹਨਾਂ ਬੱਚਿਆਂ ਦਾ ਸਨਮਾਨ ਇੱਕੀ ਤਰੀਕ ਨੂੰ ਹੋਏਗਾ। ਸੋ ਜਿਨ੍ਹਾਂ ਨੇ ਵੀ ਅਖੰਡ ਪਾਠ ਦੀ ਸੇਵਾ ਕੀਤੀ ਹੈ, ਜੋ ਵੀ ਸੇਵਾ ਨਿਭਾਈ ਹੈ ਲੰਗਰਾਂ ਦੀ।